ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ, ਪਿੰਡ ਹੈਗਾ ਫਰੀਦਕੋਟ ਜ਼ਿਲ੍ਹੇ ਦਾ ਧੂੜਕੋਟ। ਧੂੜਕੋਟ ਪਿੰਡ ਜਿਹੜਾ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਤੇ ਸਤਨਾਮ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ ਮਿੱਤਰੋ, ਤੇ ਅੱਜ ਇੱਕ ਹੋਰ ਪਾਕਿਸਤਾਨੀ ਬਰੀਡ ਨੀਲੀ ਰਾਵੀ ਨਸਲ ਦੀ ਮੈਂਹ ਤੁਹਾਡੇ ਲਈ ਲੈ ਕੇ ਆਇਆ ਮਿੱਤਰੋ। ਪੂਰੀ ਜਾਤ ਕੁਆਲਿਟੀ ਵਾਲੀ, ਥਣ ਲੇਵੇ ਵਾਲੀ। ਕਹਿਣ ਤੋਂ ਭਾਵ ਇਹ ਆ ਵੀ ਚੰਗੇ ਦੁੱਧ ਦਾ ਰਿਕਾਰਡ ਮਿੱਤਰੋ, 15 ਕਿਲੋ ਤੋਂ ਬਾਹਰ ਬਾਹਰ ਦਾ ਦੁੱਧ ਦਾ ਰਿਕਾਰਡ ਇਸ ਮੈਂਹ ਦਾ ਵੱਟ ਤੇ ਆ, ਕੋਈ ਲਿਖਿਆ ਹੋਇਆ ਕਹਿਣ ਵਾਲੀ ਗੱਲ ਨਹੀਂ ਗੀ ਇਹਦੀ ਮਿੱਤਰੋ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਹੋਊਗਾ, ਤੁਸੀਂ 12 ਚੋਣੇ ਆ, ਤੁਸੀਂ ਤੋਂ 13 ਚੋਣੇ ਆ ਕਿ ਤੁਸੀਂ 10 ਤੇ ਰੱਖਦੇ ਆ, ਇਹ ਤੁਹਾਡੀ ਤੇ ਸੇਵਾ ਤੇ ਡਿਪੈਂਡ ਹੋਣਾ। ਸੂਆ ਇਹਨੇ ਮਿੱਤਰੋ ਜਿਹੜਾ ਚੌਥਾ ਸੂਣਾ ਵਾ, ਮਾਲਕਾਂ ਦੇ ਦੱਸਣ ਅਨੁਸਾਰ ਚੰਗੇ ਟੀਕੇ ਚੰਗੇ ਸੀਮਨ ਤੋਂ ਇਹ ਕਰਮਾਂ ਵਾਲੀ ਗੱਭਣ ਕਰਵਾਈ ਹੋਈ ਆ। ਲੈ ਵੀ ਦੀਪ ਸਿਆਂ, ਇੱਕ ਵਾਰੀ ਲੇਵੇ ਤੇ ਕੈਮਰਾ ਲਾ ਦੇ ਇਹਦੇ ਤੇ ਥਣਾਂ ਤੇ, ਪੂਰੀ ਜੱਚਤ ਵਾਲੀ ਮੈਂਹ ਆ। ਵੇਖੋ ਕਰਾਂ ਦੀ ਮਿੱਤਰੋ, ਭਲਵਾਨਾਂ ਵਾਂਗੂ ਤੁਰਦੀ ਹੈ ਕਰਮਾਂ ਵਾਲੀ, ਥੱਲੋਂ ਥੱਲੋਂ ਤਾਂ ਐ ਪਈ ਹੈ ਗੜਵੀ ਵਰਗੀ ਬਈ। ਬਹੁਤ ਸੋਹਣੀ ਤਿਆਰੀ ਦੇ ਵਿੱਚ ਆ, ਬੜਾ ਚੌੜਾ ਲੇਵੇ ਦੀ ਲੰਬਾਈ ਚੌੜਾਈ ਬਹੁਤ ਆ, ਗਿੱਠ ਵਾਂਗੂ ਲੇਵਾ ਚੌੜਾ ਵਾ ਮਿੱਤਰੋ, ਡੇਢ ਗਿੱਠ ਵਾਂਗੂ ਹੀ ਹੋਊਗਾ ਪਿੱਛੋਂ ਤੇ ਪਿਛਾਂ ਨੂੰ ਸਾਰਾ ਹਵਾਨੇ ਦਾ ਡਿਜ਼ਾਈਨ ਆ ਕਰਮਾਂ ਵਾਲੀ ਦਾ। ਸਿੰਗ ਮੂੰਹ ਜ਼ਰੂਰ 70-75 ਹਜ਼ਾਰ ਵਾਲੀ ਮੈਂਹ ਵਾਲਾ ਲੱਗਾ ਹੋਇਆ, ਪਰ ਲੇਵਾ ਮੈਂਹ ਨੂੰ ਲੱਗਾ ਹੋਇਆ ਮਿੱਤਰੋ 2 ਲੱਖ ਵਾਲਾ। ਤੇ ਸਾਰੇ ਡਿਜ਼ਾਈਨ ਤੁਸੀਂ ਆਪ ਵੇਖ ਲਿਆ ਜੀ ਮਿੱਤਰੋ ਕਿੰਨੇ ਬਣਦੇ ਆ ਇਹਦੇ ਕਰਮਾਂ ਵਾਲੀ ਦੇ। ਬਾਕੀ ਬਣਦੀ ਤਣਦੀ ਮੈਂਹ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਹੈ ਕਰਮਾਂ ਵਾਲੀ। ਰੇਟ ਇਹਦਾ 98,000 ਰੁਪਈਆ ਵਾ, 2 ਘੱਟ 1 ਲੱਖ ਰੁਪਈਆ। 98,000 ਦੇ ਵਿੱਚੋਂ ਮਾਣ ਤਾਣ ਨਾਲ ਮੈਂਹ ਮਿਲ ਜੂਗੀ ਜਿਹੜੇ ਭਰਾ ਨੂੰ ਚਾਹੀਦੀ ਆ। ਬਾਈ ਸਤਨਾਮ ਦਾ ਮੈਂ ਨੰਬਰ ਸਕਰੀਨ ਦੇ ਉੱਤੇ। ਸੂਆ ਇੱਕ ਵਾਰੀ ਫੇਰ ਨੋਟ ਕਰ ਲਓ, ਚੌਥਾ ਵਾ, ਸੂਣ ਵਾਲੀ ਆ, 5-4 ਦਿਨ ਦੀ ਕੱਚੀ ਆ, 15 ਕਿਲੋ ਤੋਂ ਬਾਹਰ ਦੁੱਧ ਦਾ ਰਿਕਾਰਡ ਮਾਲਕਾਂ ਨੇ ਦੱਸਿਆ ਮਿੱਤਰੋ ਇਹਦਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ। ਮਾਰਕਿੰਗ ਸਾਰੇ ਪੈਰ, ਮੱਥੇ ਪਟਾ, ਧੁੰਨੀ ਤੇ ਨਿਸ਼ਾਨ, ਸੂਲ ਤੇ ਨਿਸ਼ਾਨ, ਸਾਰੀਆਂ ਨਿਸ਼ਾਨੀਆਂ ਜਿਹੜੀਆਂ ਇਹ ਮਿੱਤਰੋ ਕਵਰ ਕਰਦੀ ਹੈ ਕਰਮਾਂ ਵਾਲੀ। ਲੇਵਾ ਬੜਾ ਚੰਗਾ, ਖਰੀ ਆ ਜਿੰਨੀ ਹੈਗੀ ਮੈਂਹ ਯਾਰ। ਬਾਕੀ ਗੱਲਬਾਤ ਤੁਸੀਂ ਫੋਨ ਤੇ ਸਤਨਾਮ ਬਾਈ ਨਾਲ ਕਰ ਲਿਓ। ਬਾਈ ਪਸ਼ੂ ਵੇਖਣ ਦੇ ਲਈ ਬਾਹਰ ਗਿਆ ਹੋਇਆ ਸੀ, ਪਰ ਆਪਾਂ ਵੀਡੀਓ ਤੇ ਜਾਣਕਾਰੀ ਤੁਹਾਨੂੰ ਆਪ ਦੇ ਰਹੇ ਹਾਂ। ਧੰਨਵਾਦ।